ਸਾਰਿਆਂ ਨੂੰ welcome to AJ vlogs. ਆਪਾਂ ਅੱਜ ਪੀਏਯੂ ਯੂਨੀਵਰਸਿਟੀ ਲੁਧਿਆਣੇ ਆਏ ਹੋਏ ਆ ਅਜਾਇਬ ਘਰ ਦੇਖਣ ਵਾਸਤੇ, ਤੇ ਅੰਦਰ ਤਾਂ ਕੈਮਰਾ ਅਲਾਊਡ ਨਹੀਂ ਕਰਦੇ ਪਏ ਹੈਗੇ, ਤੇ ਬਾਹਰ ਕੁਛ ਕੁ ਆਪਣੀ ਪੁਰਾਣੇ ਵਿਰਸੇ, ਪੰਜਾਬੀ ਵਿਰਸੇ ਦੀਆਂ ਚੀਜ਼ਾਂ ਪਈਆਂ ਨੇ, ਤੇ ਮੈਂ ਤੁਹਾਨੂੰ ਉਹ ਦਿਖਾਊਂਗਾ ਜ਼ਰੂਰ। ਤੇ ਆ ਤੁਸੀਂ ਦੇਖ ਲਓ ਸਾਰੇ ਅਜਾਇਬ ਘਰ ਦੀ ਬਿਲਡਿੰਗ। ਫੋਨਸ ਵਗੈਰਾ ਬਿਲਕੁਲ ਵੀ ਅੰਦਰ ਵੀਡੀਓਗ੍ਰਾਫੀ ਅਲਾਊਡ ਨਹੀਂ ਹੈਗੀ। ਸੋ ਮੈਂ ਤੁਹਾਨੂੰ ਦਿਖਾਊਂਗਾ ਅੱਜ ਪੀਏਯੂ ਲੁਧਿਆਣਾ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੇ ਆ, ਅਜਾਇਬ ਘਰ ਆ। ਸਾਰੀਆਂ ਆਪਣੇ ਪੰਜਾਬੀ ਸਮੇਂ ਦੀਆਂ ਕਲਚਰ, ਆਪਣਾ ਵਿਰਸਾ, ਉਹਦੀਆਂ ਚੀਜ਼ਾਂ ਤੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਟਾਈਮ 'ਚ ਤੁਹਾਡੇ ਵਾਸਤੇ ਹੋਰ ਵਧੀਆ ਵਲੌਗਸ ਮੈਂ ਲੈ ਕੇ ਆ ਸਕਾਂ। ਆ ਦੇਖੋ ਜੀ, ਆ ਸਾਹਮਣੇ ਅਜਾਇਬ ਘਰ ਆ ਬਣਿਆ ਹੋਇਆ ਪੂਰਾ। ਤੇ ਕੁਛ ਕੁ ਚੀਜ਼ਾਂ ਇਹਨਾਂ ਨੇ ਬਾਹਰ ਰੱਖੀਆਂ ਹੋਈਆਂ ਨੇ, ਕਿਉਂਕਿ ਅੰਦਰ ਵੀਡੀਓਗ੍ਰਾਫੀ, ਫੋਟੋਗ੍ਰਾਫੀ ਬਿਲਕੁਲ ਹੀ ਅਲਾਊਡ ਨਹੀਂ ਹੈਗੀ। ਗੇਟ ਦੀ ਰਿਸਟ੍ਰਿਕਸ਼ਨਸ ਲਿਖੀਆਂ ਹੋਈਆਂ ਨੇ। ਤੇ ਇਹ ਕੜਾਹਾ ਪਿਆ ਵਾ, ਜਿਵੇਂ ਤੁਸੀਂ ਸਾਹਮਣੇ ਦੇਖ ਸਕਦੇ ਹੋ, ਬਿਗ ਆਇਰਨ ਪੋਟ ਲਿਖਿਆ ਹੋਇਆ। ਤੇ ਆ ਤੁਸੀਂ ਦੇਖ ਸਕਦੇ ਹੋ ਸਾਰਾ ਪੰਜਾਬ ਦੇ ਪੇਂਡੂ ਸੱਭਿਅਤਾ ਦਾ ਮਿਊਜ਼ੀਅਮ। ਮੈਂ ਲੋਕੇਸ਼ਨ ਦਾ ਲਿੰਕ ਸ਼ੇਅਰ ਕਰ ਦੂੰਗਾ, ਤੁਸੀਂ ਆਓ ਜ਼ਰੂਰ ਦੇਖੋ ਅੰਦਰ, ਆਪਣੇ ਬੱਚਿਆਂ ਨੂੰ ਵੀ ਦਿਖਾਓ, ਪੰਜਾਬੀ ਵਿਰਸੇ ਨਾਲ ਜੋੜੋ ਉਹਨਾਂ ਨੂੰ, ਵੱਧ ਤੋਂ ਵੱਧ ਉਹਨਾਂ ਨੂੰ ਵੀ ਦਿਖਾਓ ਵੀ ਸਾਡਾ ਕੀ ਕਲਚਰ ਸੀਗਾ ਤੇ ਕੀ ਕਲਚਰ ਹੈ ਹੁਣ ਵੀ। ਬਾਕੀ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਹੁਣ। ਆ ਦੇਖੋ, ਆ ਖੂਹੀ ਬਣੀ ਹੋਈ ਆ, ਖੂਹ ਵੀ ਕਹਿ ਦਿੰਦੇ ਆਪਾਂ, ਖੂਹੀ ਵੀ ਕਹਿ ਦਿੰਦੇ ਆ। ਤੇ ਇਹ ਬਾਹਰੋਂ ਇਹਨਾਂ ਨੇ ਜਾਲੀ ਲਾ ਕੇ ਉੱਪਰੋਂ ਬੰਦ ਕੀਤੀ ਹੋਈ ਆ ਤਾਂ ਕਿ ਵਿੱਚ ਗੰਦਾ ਕਚਰਾ ਵਗੈਰਾ ਨਾ ਜਾਵੇ। ਅੰਦਰ ਖੁੱਲ੍ਹਾ ਵਾ, ਅੰਦਰ ਪੂਰਾ ਦਿਖਾਉਂਦੇ ਆ, ਪਰ ਅੰਦਰ ਆਪਾਂ ਫੋਨ ਅਲਾਊਡ ਨਹੀਂ ਸੀਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਕਿਸੇ ਵੀ ਵਲੋਗ 'ਚ ਮੈਂ ਕੋਈ ਨਿਯਮ ਨਹੀਂ ਤੋੜੂੰਗਾ। ਜਿੱਥੇ ਰਿਸਟ੍ਰਿਕਸ਼ਨ ਲੱਗੀ ਹੋਈ ਹੈ, ਫੋਨ ਨਹੀਂ ਯੂਜ਼ ਕਰਨਾ, ਕੈਮਰਾ ਨਹੀਂ ਯੂਜ਼ ਕਰਨਾ, ਉੱਥੇ ਆਪਾਂ ਨਹੀਂ ਯੂਜ਼ ਕਰਾਂਗੇ। ਠੀਕ ਹੈ ਜੀ, ਕਿਉਂਕਿ ਇਹ ਆਪਣੀ ਵੀ ਜ਼ਿੰਮੇਵਾਰੀ ਆ। ਕੋਈ ਕਾਨੂੰਨ ਨਹੀਂ ਤੋੜਨਾ ਆਪਾਂ, ਕੋਈ ਲਾਅ ਨਹੀਂ ਤੋੜਨਾ ਇਹਨਾਂ ਦਾ। ਜਿਹੜਾ ਵੀ ਮਿਊਜ਼ੀਅਮ ਦਾ ਮਿਊਜ਼ੀਅਮ ਦੇ ਜਿਹੜੇ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹ ਫੋਲੋ ਕਰਕੇ ਆਪਾਂ ਚੱਲਣਾ। ਤੇ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਜ਼ਿਆਦਾ ਗਰੀਨਰੀ ਆ ਇੱਥੇ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਬਣੀ ਹੋਈ ਆ। ਦੇਖੋ, ਬਹੁਤ ਹਰਿਆ ਭਰਿਆ ਵਾ। ਗਰਮੀ ਤਾਂ ਹੈਗੀ ਆ, ਪਰ ਹਵਾ ਵੀ ਚੱਲਦੀ ਪਈ ਆ। ਪਰ ਆਪਾਂ ਤੁਹਾਨੂੰ ਅੱਜ ਅਜਾਇਬ ਘਰ ਦਿਖਾਉਣਾ ਸੀਗਾ, ਤਾਂ ਕਰਕੇ ਫਿਰ ਮੈਂ ਆਇਆ ਇੱਥੇ। ਬਾਕੀ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਹੁਣ। ਪੁਰਾਣੇ ਸਮੇਂ ਦੀਆਂ ਖਿੜਕੀਆਂ ਇਦਾਂ ਦੀਆਂ ਹੁੰਦੀਆਂ ਸੀਗੀਆਂ।
ਦੇਖੋ, ਬਹੁਤ ਸੋਹਣਾ ਬਣਿਆ, ਬਹੁਤ ਸਫਾਈ ਰੱਖੀ, ਬਹੁਤ ਮੇਨਟੇਨੈਂਸ ਰੱਖੀ ਹੋਈ ਹੈ ਇਹਨਾਂ ਨੇ ਅੰਦਰ। ਕੱਲੀ ਕੱਲੀ ਚੀਜ਼ ਆਪਣੀ ਆਪਣੀ ਜਗ੍ਹਾ ਤੇ ਬਹੁਤ ਵਧੀਆ ਪਈ ਆ। ਬਾਕੀ ਆ ਇਹਦੀ ਬੈਕ ਸਾਈਡ ਹੈ ਜੀ, ਤੇ ਆਹ ਤੁਸੀਂ ਦੇਖ ਸਕਦੇ ਹੋ। ਇੱਕ ਤਰ੍ਹਾਂ ਨਾਲ ਜਿਵੇਂ ਪੁਰਾਣੇ ਸਮੇਂ 'ਚ ਕਿਲ੍ਹੇ ਹੁੰਦੇ ਸੀਗੇ ਨਾ, ਉੱਦਾਂ ਦੀ ਹਜੇ ਵੀ ਉਸੇ ਤਰ੍ਹਾਂ ਦੀ ਮਜ਼ਬੂਤੀ ਇਹਦੇ ਵਿੱਚ ਆ। ਬਹੁਤ ਸੋਹਣੀ ਲੋਕੇਸ਼ਨ ਆ, ਬਹੁਤ ਸੋਹਣੀ ਜਗ੍ਹਾ ਵਾ, ਮੇਨਟੇਨ ਬਹੁਤ ਸੋਹਣਾ, ਸਫਾਈ ਬਹੁਤ ਵਧੀਆ ਵਾ। ਘਾਹ ਵੀ ਦੇਖੋ ਹਰਾ ਹਰਾ ਬਿਲਕੁਲ, ਗਰੀਨਰੀ ਬਹੁਤ ਜ਼ਿਆਦਾ ਤੇ ਬਹੁਤ ਸੋਹਣਾ ਬਣਿਆ ਹੋਇਆ। ਇੱਥੇ ਪੱਥਰ ਪਏ ਆ, ਇਹਨਾਂ ਉੱਤੇ ਲਿਖੇ ਹੋਏ ਆ ਚੀਜ਼ਾਂ। ਕੱਲਾ ਰੁੱਖ ਜੰਗਲ ਵਿੱਚ ਡੋਲੇ, ਕੱਲਾ ਰੱਬਾ ਕੋਈ ਨਾ ਹੋਵੇ, ਕੱਲੀ ਹੋਵੇ ਨਾ ਬਣਾ ਵਿੱਚ ਲੱਕੜੀ, ਕੱਲਾ ਨਾ ਹੋਵੇ ਪੁੱਤ ਜੱਟ ਦਾ। ਇੱਦਾਂ ਦੇ ਬਹੁਤ ਤਰ੍ਹਾਂ ਦੇ ਉੱਥੇ ਲਿਖੇ ਹੋਏ ਆ, ਤੁਹਾਨੂੰ ਮੈਂ ਸਾਰੇ ਦਿਖਾਊਂਗਾ। ਤੇ ਆਹ ਇਹਦੀ ਸਾਈਡ ਆ ਇੱਧਰ, ਬਹੁਤ ਸਾਫ਼ ਸਫਾਈ ਰੱਖੀ ਹੋਈ ਹੈ, ਬਹੁਤ ਵਧੀਆ ਮੇਨਟੇਨ ਕੀਤਾ ਹੋਇਆ ਤੇ ਬਹੁਤ ਵਧੀਆ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਵਿਰਸਾ ਸਾਂਭ ਕੇ ਰੱਖਿਆ ਹੋਇਆ, ਆਪਣਾ ਕਲਚਰ ਸਾਂਭ ਕੇ ਰੱਖਿਆ ਹੋਇਆ। ਤੇ ਦੂਰੋਂ ਦੂਰੋਂ ਲੋਕ ਮੈਂ ਕਹਿੰਦਾ ਦੇਖਣ ਵੀ ਆਉਂਦੇ ਆ ਇਹਨੂੰ। ਦੇਖ ਲਓ ਗਰੀਨਰੀ ਤੁਸੀਂ ਆਪ ਦੇਖ ਸਕਦੇ ਹੋ ਵੀ ਕਿੰਨਾ ਹਰਿਆ ਭਰਿਆ ਮੌਸਮ ਆ। ਧੁੱਪ ਇੰਨੀ ਜ਼ਿਆਦਾ ਫਿਰ ਵੀ ਗਰਮੀ ਬਹੁਤ ਘੱਟ ਲੱਗਦੀ ਕਿਉਂਕਿ ਹਵਾ ਬਹੁਤ ਚੱਲਦੀ ਪਈ ਆ। ਤੇ Museum of Rural Life of Punjab, ਸਾਰਾ ਪੰਜਾਬੀ ਵਿਰਸਾ ਅੰਦਰ, ਪੰਜਾਬ ਦਾ ਕਲਚਰ ਆ, ਉਹੀ ਚੀਜ਼ਾਂ ਅੰਦਰ ਰੱਖੀਆਂ ਹੋਈਆਂ, ਬਹੁਤ ਸਾਂਭ ਸੰਭਾਲ ਕੀਤੀ ਹੋਈ ਆ, ਬਹੁਤ ਵਧੀਆ ਮੇਨਟੇਨ ਕੀਤਾ ਹੋਇਆ। ਤੇ ਤੁਸੀਂ ਵੀ ਜ਼ਰੂਰ ਆ ਕੇ ਦੇਖੋ, ਇਸ 'ਚ ਕੋਈ ਸ਼ੱਕ ਨਹੀਂ, ਤੁਸੀਂ ਕਹੋਗੇ ਨਹੀਂ ਵੀ ਕੋਈ ਚੀਜ਼ ਮਾੜੀ ਆ। ਬਹੁਤ ਵਧੀਆ ਮੇਨਟੇਨੈਂਸ ਰੱਖੀ ਹੋਈ ਆ, ਇੱਕ ਇੱਕ ਚੀਜ਼ ਆਪਣੀ ਆਪਣੀ ਜਗ੍ਹਾ 'ਤੇ ਬਹੁਤ ਵਧੀਆ ਮੇਨਟੇਨ ਕੀਤੀ ਹੋਈ ਆ। ਦੇਖੋ ਸਾਰੇ ਪੱਥਰਾਂ 'ਤੇ ਕੁਛ ਇੱਦਾਂ ਦੀਆਂ ਚੀਜ਼ਾਂ ਇੱਥੇ ਗੱਲਾਂ ਲਿਖੀਆਂ ਹੋਈਆਂ ਨੇ। ਆਹ ਸਾਰਾ ਫਰੰਟ ਵਿਊ ਆ ਇਹਦਾ। ਤੇ ਦੁਪਹਿਰ ਕਰਕੇ ਫਾਊਂਟੇਨ ਚੱਲਦੇ ਹੁੰਦੇ, ਫਾਊਂਟੇਨਾਂ ਚੱਲਦੇ ਨਹੀਂ ਪਏ, ਸ਼ਾਮ ਨੂੰ ਚੱਲਦੇ ਆ, ਕਿਉਂਕਿ ਇਸ ਟਾਈਮ ਕੋਈ ਨਹੀਂ ਹੈਗਾ ਸੀਗਾ ਅੰਦਰ, ਮੈਂ ਵੀ ਇਕੱਲਾ ਹੀ ਗਿਆ ਸੀ। ਤੇ ਬਿਲਕੁਲ ਵੀ ਕਰਾਊਡ ਵਗੈਰਾ ਕੁਛ ਨਹੀਂ ਹੈਗਾ ਅੰਦਰ। ਦੇਖ ਸਕਦੇ ਗਰੀਨਰੀ ਬਹੁਤ ਵਧੀਆ, ਬਹੁਤ ਵਧੀਆ ਦਰਖਤ ਪੇੜ ਪੌਦੇ ਮੇਨਟੇਨ ਕਰਕੇ ਰੱਖੇ ਹੋਏ ਆ। ਤੇ ਆਹ ਟਿੰਡਾਂ ਵਾਲਾ ਖੂਹ ਆ ਜਿਹੜਾ ਆਪਣੇ ਪੁਰਾਣੇ ਟਾਈਮਾਂ 'ਚ ਹੁੰਦਾ ਸੀਗਾ, ਤੁਸੀਂ ਦੇਖ ਸਕਦੇ ਲਿਖਿਆ ਟਿੰਡਾਂ ਵਾਲਾ ਖੂਹ। ਇਹਦੀ ਸਥਾਪਨਾ ਮਾਰਚ ਦੋ ਹਜ਼ਾਰ ਸੋਲਾਂ 'ਚ ਇਹ ਬਣਾਇਆ ਗਿਆ ਸੀਗਾ। ਤੇ ਦੇਖ ਲਓ same to same as it is ਉੱਦਾਂ ਦੀ ਹੈ, ਬਿਲਕੁਲ ਵੀ ਫਰਕ ਨਹੀਂ ਹੈਗਾ। ਬਹੁਤ ਵਧੀਆ ਮੇਨਟੇਨ ਕੀਤਾ ਹੋਇਆ, ਬਹੁਤ ਸਾਫ਼ ਸਫਾਈ ਆ। ਇਹ ਡੂੰਘਾ ਪਤਾ ਨਹੀਂ ਕਿੰਨਾ ਕੁ ਨੀਚੇ, ਨਹੀਂ ਥੋੜ੍ਹਾ ਹੀ ਆ, ਕਿ ਵੈਸੇ ਹੀ ਦਿਖਾਇਆ ਹੋਇਆ ਇਹਨਾਂ ਨੇ, ਥੋੜ੍ਹਾ ਜਿਹਾ ਪਾਣੀ ਆ ਵਿੱਚ। ਤੇ ਸ਼ਾਮ ਨੂੰ ਸ਼ਾਇਦ ਚਲਾਉਂਦੇ ਵੀ, ਸ਼ਾਇਦ ਚੱਲਦਾ ਵੀ ਹੋਊਗਾ, ਪਤਾ ਨਹੀਂ ਮੈਨੂੰ, ਕਿਉਂਕਿ ਫਿਲਹਾਲ ਹਜੇ ਤਾਂ ਬੰਦ ਆ, ਕਿਉਂਕਿ ਅੰਦਰ ਵੀ ਕੋਈ ਨਹੀਂ ਸੀਗਾ। ਤੇ ਬਾਕੀ ਆ ਲੱਠ ਤੇ ਚੱਕਲੀ ਪਈ ਆ, ਦੇਖੋ ਇਹ ਸਾਰਾ ਕੁਛ ਮੈਨੂੰ ਲੱਗਦਾ ਜਿਹੜਾ ਆਹ ਖੂਹ ਬਣਿਆ ਹੋਇਆ, ਇਹਦੇ ਹੀ ਪਾਰਟਸ ਨੇ ਇਹ ਜਿਹੜੇ ਅਲੱਗ-ਅਲੱਗ ਕਰਕੇ ਰੱਖੇ ਹੋਏ ਆ। ਆਹ ਚੱਕਲੀ ਪਈ ਹੈ ਇੱਥੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬੋਰਡ ਲੱਗਿਆ, ਆਇਰਨ ਵੀਲ ਇਹਨੂੰ ਇੰਗਲਿਸ਼ 'ਚ ਕਹਿੰਦੇ ਤੇ ਚੱਕਲੀ। ਤੇ ਇਹਨੂੰ ਵੀ ਇੰਗਲਿਸ਼ ਪੰਜਾਬੀ 'ਚ ਇਹਨੂੰ ਕਹਿੰਦੇ ਆ ਬੈੜ, ਲੱਠ ਤੇ ਚੱਕਲੀ। English hub, halt and iron wheel. ਕਾ ਟਿੰਡਾਂ ਵਾਲਾ ਖੂਹ, ਇਹ ਆਹੀ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀਗਾ, ਦੇਖ ਸਕਦੇ ਹੋ। ਬਾਕੀ ਇੱਕ ਚੱਕਲੀ ਆ ਪਈ ਆ, ਇਹ ਥੋੜ੍ਹੇ ਛੋਟੇ ਸਾਈਜ਼ ਦੀ ਆ ਤੇ ਇਹ ਥੋੜ੍ਹਾ ਜਿਹਾ ਵੱਡਾ ਸੀਗਾ। ਬਾਕੀ ਜਗ੍ਹਾ ਬਹੁਤ ਸੋਹਣੀ, ਅੰਦਰ ਵੀ ਬਹੁਤ ਵਧੀਆ ਵਾ, ਤੁਸੀਂ ਇੱਕ ਵਾਰੀ ਦੇਖਣ ਜ਼ਰੂਰ ਆ। ਜਿਹੜੇ ਲੁਧਿਆਣੇ ਰਹਿੰਦੇ ਆ, ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਤਾਂ ਦੇਖਿਆ ਹੋਣਾ ਵਾ। ਤੇ ਕਿਉਂਕਿ ਹੁਣ ਥੋੜ੍ਹੇ ਦੇਰ ਪਹਿਲਾਂ ਕਿਸਾਨ ਮੇਲਾ ਹੋ ਕੇ ਹਟਿਆ, ਪੂਰਾ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚੋਂ ਲੋਕ ਆਉਂਦੇ ਆ ਇੱਥੇ ਦੇਖਣ ਵਾਸਤੇ। ਟੂਰਿਸਟ ਵੀ ਆਉਂਦੇ ਆ, ਦੂਜੀਆਂ ਸਟੇਟਾਂ 'ਚੋਂ ਵੀ ਆਉਂਦੇ ਆ, ਬਾਹਰਲੀ ਕੰਟਰੀਜ਼ ਤੋਂ ਵੀ ਆਉਂਦੇ ਆ ਤੇ ਦੇਖਣ ਵਾਸਤੇ, ਕਿਉਂਕਿ ਪੰਜਾਬੀ ਵਿਰਸਾ ਵਾ। ਆਪਣੇ ਪੰਜਾਬੀ ਬਾਹਰਲੀ ਕੰਟਰੀ 'ਚ ਵੀ ਬਹੁਤ ਵਸੇ ਹੋਏ ਆ, ਜਿਹੜੇ ਆਪਦੇ ਵਿਰਸੇ ਨਾਲ ਜੁੜੇ ਹੋਏ ਆ, ਉਹ ਵੀ ਇਹ ਚੀਜ਼ਾਂ ਦੇਖ ਕੇ ਆਉ ਦੇਖ ਕੇ ਜਾਂਦੇ ਆ ਇੱਥੇ ਆ ਕੇ ਜਦੋਂ ਵੀ ਆਉਂਦੇ ਆ। ਤੇ ਇਹ ਘਰਾਟ ਆ ਜੀ, ਵਾਟਰ ਫਲੋਰ ਮਿਲ, ਜਿਵੇਂ ਆਪਣੇ ਚੱਕੀਆਂ ਕਹਿੰਦੇ ਹੁੰਦੇ ਆ, ਆਪਣੇ ਆਟਾ ਵਗੈਰਾ ਪੀਸਣ ਵਾਸਤੇ ਆਪਾਂ ਕਹਿੰਦੇ ਨਾ ਚੱਕੀ, ਤੇ ਪੁਰਾਣੇ ਸਮੇਂ 'ਚ ਇਹਨਾਂ ਨੂੰ ਘਰਾਟ ਕਹਿੰਦੇ ਹੁੰਦੇ ਸੀਗੇ। ਤੇ ਇਹ ਵੀ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ। ਇਹਦੀ ਸਥਾਪਨਾ ਜੁਲਾਈ ਦੋ ਹਜ਼ਾਰ ਸੋਲਾਂ 'ਚ ਹੋਈ ਸੀਗੀ। ਆਹ ਦੇਖੋ, ਤੁਸੀਂ ਡੇਟ ਦੇਖ ਸਕਦੇ ਹੋ ਅੰਦਰ, ਸਥਾਪਨਾ ਜੁਲਾਈ ਦੋ ਹਜ਼ਾਰ ਸੋਲਾਂ। ਇਸ ਕਮਰੇ ਦੀ ਉਸਾਰੀ ਲਈ doctor Baldev Singh Dhillon, vice chancellor Punjab ਖੇਤੀਬਾੜੀ ਯੂਨੀਵਰਸਿਟੀ ਨੇ ਮਾਇਕ ਯੋਗਦਾਨ ਪਾਇਆ ਅਤੇ ਇਹ ਘਰਾਟ doctor Gurvinder Kaur Sangha, dean college of basic science and humanities ਨੇ ਪਿਆਰ ਸਹਿਤ ਭੇਂਟ ਕੀਤਾ। ਸਾਹਮਣੇ ਇਹਦੀ ਲਿਖੀ ਹੋਈ ਹੈ ਹਿਸਟਰੀ, ਜੋ ਵੀ ਇਹਦੀ ਡਿਟੇਲ ਆ। ਤੇ ਆਹ ਜੀ ਘਲਾੜੀ ਆ ਗਈ, ਜਿਹਦੇ ਆਪਾਂ ਜਿਹਦੇ 'ਚ ਗੁਣ ਬਣਦਾ, ਗੁੜ ਬਣਦਾ ਹੁੰਦਾ। ਗੰਨੇ ਪੀਸ ਪੀਸ ਕੇ ਗੁੜ ਬਣਾਉਂਦੇ ਆ ਉਹਦਾ ਰਸੇ ਨਾਲ। ਇਹ ਤਾਂ ਅੱਜ ਦੇ ਟਾਈਮਾਂ 'ਚ ਵੀ ਆਪਾਂ ਦੇਖਦੇ ਹਾਂ ਪਿੰਡਾਂ 'ਚ ਕਈ ਜਗ੍ਹਾ ਜਿਹੜੇ ਗੁੜ ਸ਼ੱਕਰ ਬਣਦੀ ਹੈ ਘਲਾੜੀਆਂ 'ਚ ਹੀ। ਘਲਾੜੀ ਦਾ ਗੁੜ ਤੁਸੀਂ ਸੁਣਿਆ ਹੋਣਾ ਬਹੁਤ ਵਾਰੀ, ਅਤੇ ਉਹ ਇਹਦੇ 'ਚ ਹੀ ਬਣਦਾ। ਇਹ ਥੋੜ੍ਹੀ ਜਿਹੀ ਪੁਰਾਣੇ ਟਾਈਪ ਦੀ, ਹੁਣ ਤਾਂ ਚਲੋ ਨਵੀਆਂ ਨਵੀਆਂ ਮਸ਼ੀਨਾਂ ਆ ਗਈਆਂ ਹੋਣੀਆਂ, ਪਰ ਇਹ ਪੁਰਾਣੇ ਟਾਈਮ ਦਾ ਵਿਰਸਾ ਜਿਹੜਾ ਪੰਜਾਬ ਦਾ ਕਲਚਰ ਆ, ਇਹ ਉਹਨਾਂ ਟਾਈਮਾਂ ਦੀ ਸੰਭਾਲ ਕੇ ਰੱਖੀ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ, ਸਾਰਾ ਇਹਦਾ ਇਤਿਹਾਸ ਲਿਖਿਆ ਹੋਇਆ, ਹਿਸਟਰੀ ਲਿਖੀ ਹੋਈ ਆ, ਜਿਨ੍ਹਾਂ ਵੱਲੋਂ ਭੇਟ ਕੀਤੀ ਗਈ ਇਹ।
ਆਹ ਡੋਲੀ ਹੈ ਜੀ, ਪੁਰਾਣੇ ਟਾਈਮਾਂ ਦੀ, ਜਿਵੇਂ ਵਿਆਹ ਵਾਲੀ ਡੋਲੀ ਹੁੰਦੀ ਆ ਜੇ ਕੁੜੀ ਨੂੰ ਵਿਦਾ ਕਰਦੇ ਆ, ਪਲੈਨਕੁਇਨ ਡੋਲੀ। ਆ ਦੇਖੋ, ਇਹ ਵੀ ਬਹੁਤ ਵਧੀਆ ਮੇਨਟੇਨ ਕਰਕੇ ਰੱਖੀ ਹੋਈ ਹੈ ਇੱਥੇ। ਪ੍ਰੋਪਰ ਉੱਪਰ ਸ਼ੈੱਡ ਪਾਇਆ ਹੋਇਆ ਵੀ ਮੀਂਹ ਕਣੀ 'ਚ, ਬਾਰਿਸ਼ 'ਚ ਖਰਾਬ ਨਾ ਹੋਵੇ, ਧੁੱਪ 'ਚ। ਕਲਰ ਵਗੈਰਾ ਬਿਲਕੁਲ ਉਦਾਂ ਦਾ ਉਦਾਂ ਹੀ ਪਿਆ ਹਜੇ, ਬਹੁਤ ਵਧੀਆ ਮੇਨਟੇਨ ਕਰਕੇ ਰੱਖਿਆ ਹੋਇਆ ਇਹਨਾਂ ਨੇ। ਆ ਵੀ ਇੱਥੇ ਲਿਖੀਆਂ ਹੋਈਆਂ ਨੇ। ਤੇ ਇਹ ਸੀਗਾ ਜੀ ਆਪਣਾ ਅੱਜ ਦਾ ਵਲੌਗ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਅਜਾਇਬ ਘਰ, ਲੁਧਿਆਣੇ ਆ ਜੀ ਇਹ। ਤੇ ਮੈਂ ਲੋਕੇਸ਼ਨ ਮੈਂਸ਼ਨ ਕਰ ਦੂੰਗਾ। ਤੇ ਆਪਣਾ ਅੱਜ ਦਾ ਵਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ। I hope ਤੁਹਾਨੂੰ ਸਾਰਿਆਂ ਨੂੰ ਪੰਜਾਬੀ ਕਲਚਰ, ਪੰਜਾਬੀ ਵਿਰਸਾ ਦਾ ਜਿਹੜਾ ਮੈਂ ਵਲੌਗ ਬਣਾਇਆ, ਇਹ ਪਸੰਦ ਆਊਗਾ ਜੀ। ਵੱਧ ਤੋਂ ਵੱਧ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ ਜੀ, ਤਾਂ ਕਿ ਆਉਣ ਵਾਲੇ ਟਾਈਮ 'ਚ ਹੋਰ ਵਧੀਆ ਵਧੀਆ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆ ਸਕਾਂ ਜੀ। ਧੰਨਵਾਦ, thank you, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ।